ਕਿਸੇ ਵੀ ਬਿਮਾਰੀ ਦਾ ਇਲਾਜ ਕਰਨ ਤੋਂ ਪਹਿਲਾਂ ਉਹ ਬਿਮਾਰੀ ਦਾ ਡਾਇਗਨੋਸਿਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਪਤਾ ਲੱਗੇ ਕਿ ਆਹ ਬਿਮਾਰੀ ਹੈ ਤਾਂ ਉਹਦਾ ਹੱਲ ਹੋ ਸਕਦਾ ਹੈ। ਕਿ ਬਵਾਸੀਰ ਔਰ ਕੈਂਸਰ ਦੇ ਸਿੰਪਟਮਸ ਬਹੁਤ ਜ਼ਿਆਦਾ ਸਿਮਿਲਰ ਹੈ। ਦੋਨਾਂ ਦੇ ਵਿੱਚ ਪੇਸ਼ੈਂਟ ਨੂੰ ਖੂਨ ਆਉਂਦਾ ਹੈ, ਦੋਨਾਂ 'ਚ ਪੇਸ਼ੈਂਟ ਨੂੰ ਭਾਰੀਪਨ ਲੱਗਦਾ ਹੈ। ਜ਼ਿਆਦਾ ਵਾਰ ਟਾਇਲਟ ਜਾਣਾ ਜ਼ਿਆਦਾਤਰ ਕੈਂਸਰ ਦਾ ਸਿੰਪਟਮ ਹੁੰਦਾ ਹੈ।
ਹੂੰ
ਟਾਇਲਟ ਟਾਈਮ ਤੇ ਐਸਾ ਮਹਿਸੂਸ ਹੋਣਾ ਕਿ ਕੁਝ ਮਾਸ ਬਾਹਰ ਆ ਜਾਂਦਾ ਹੈ ਜਾਂ ਐਸਾ ਲੱਗਣਾ ਕਿ ਹਰ ਥੋੜੀ ਦੇਰ ਬਾਅਦ ਕੁਝ ਵੀ ਖਾਣ ਤੋਂ ਬਾਅਦ ਇੰਜ ਲੱਗਦਾ ਕਿ ਜਿਵੇਂ ਟਾਇਲਟ ਚਲਾ ਜਾਵਾਂ।
ਹੂੰ
ਤਾਂ ਇਹਨਾਂ ਸਾਰੇ ਸਿੰਪਟਮਸ ਚੋਂ ਕੁਝ ਵੀ ਹੁੰਦਾ ਤਾਂ ਤੁਹਾਨੂੰ ਤੁਰੰਤ ਆਪਣੇ ਡਾਕਟਰ ਕੋਲ ਜਾ ਕੇ ਉਹਨੂੰ ਚੈੱਕ ਕਰਾਉਣਾ ਚਾਹੀਦਾ ਹੈ, ਡਾਇਗਨੋਸਿਸ ਕਰਾਉਣਾ ਚਾਹੀਦਾ। ਟਾਇਲਟ ਦੇ ਵਿੱਚ ਜਦੋਂ ਕੋਈ ਵੀ ਬੰਦਾ, ਚਾਹੇ ਉਹ ਫੋਨ ਤੇ, ਟੈਬਲੇਟ ਤੇ, ਕਿਸੇ ਵੀ ਚੀਜ਼ ਤੇ ਸਕਰੋਲ ਕਰਦਾ ਰਹਿੰਦਾ, ਯਾਨੀ ਉਹ ਸੋਸ਼ਲ ਮੀਡੀਆ ਸਕਰੋਲ ਕਰ ਰਿਹਾ, ਤਾਂ ਉਹਦੀ ਸੈਂਸ ਆਫ ਟਾਈਮ ਚਲੀ ਜਾਂਦੀ ਹੈ। ਉਹਨੂੰ ਪਤਾ ਨਹੀਂ ਲੱਗਦਾ ਕਿ ਮੈਨੂੰ ਬੈਠੇ ਹੋਏ ਅੱਧਾ ਘੰਟਾ ਹੋ ਚੁੱਕਿਆ।
ਹੂੰ
ਜਦੋਂ ਉਹ ਜ਼ਿਆਦਾ ਦੇਰ ਬੈਠੇ ਰਹਿੰਦੇ ਨੇ ਤੇ ਸਾਡੀ ਜਿਹੜੀ ਟਾਇਲਟ ਵਾਲੀ ਜਗ੍ਹਾ ਦੀਆਂ ਜਿਹੜੀਆਂ ਖੂਨ ਦੀਆਂ ਵੈਸਲਸ ਨੇ, ਉਹਨਾਂ 'ਚ ਸੋਜਿਸ਼ ਆ ਜਾਂਦੀ ਹੈ। ਸੋਜਿਸ਼ ਆਉਣ ਦੇ ਨਾਲ ਉੱਥੇ ਬਵਾਸੀਰ ਡਿਵੈਲਪ ਹੋ ਜਾਂਦੀ ਹੈ।
ਇੰਗਲਿਸ਼ ਸੀਟਸ ਜਿਹੜੀਆਂ ਨੇ, ਅਸੀਂ ਆਪਣੇ ਜਿਹੜੇ ਪਹਿਲਾਂ ਸਾਡੇ ਤਾਂ ਦੂਸਰੇ ਤਰੀਕੇ ਨਾਲ ਸੀਟਸ ਹੁੰਦੀਆਂ ਸੀ, ਇੰਗਲਿਸ਼ ਸੀਟਸ ਲਾ ਲਈਆਂ, ਜੈਟਸ ਪ੍ਰੈਸ਼ਰ ਵਾਲੇ ਆ, ਇਹਨਾਂ ਦਾ ਵੀ ਨੁਕਸਾਨ ਹੈ।
ਹਾਂਜੀ, ਇੰਡੀਅਨ ਔਰ ਵੈਸਟਰਨ ਕਮੋਡ ਦੀ ਗੱਲ ਕੀਤੀ ਤਾਂ ਦੇਖੋ, Indian commode was far far better than western commode. Fistula ਇਸ ਲਈ ਡੇਂਜਰਸ ਹੈ ਕਿ ਜੇ ਤੁਸੀਂ ਇਹਨੂੰ ਟਰੀਟ ਨਾ ਕਰਾਓ ਤੇ ਕਾਫੀ ਡੀਪ ਹੋਈ ਜਾਂਦਾ ਹੈ। ਪਹਿਲਾਂ ਸ਼ੁਰੂ 'ਚ ਇਹਦਾ ਟਰੀਟਮੈਂਟ ਬੜਾ ਸਿੰਪਲ ਹੁੰਦਾ, ਪਰ ਜਿਵੇਂ ਜਿਵੇਂ ਟਾਈਮ ਬੀਤਦਾ ਜਾਂਦਾ ਹੈ, ਪਸ ਦੇ ਨਾਲ ਉਹ ਗਲ ਗਲ ਕੇ ਇੰਨਾ ਡੀਪ ਹੋ ਜਾਂਦਾ ਕਿ ਸਮਟਾਈਮਸ ਉਹ ਕੰਪਲੈਕਸ ਫਿਸਚੂਲਾ 'ਚ ਕਨਵਰਟ ਹੋ ਜਾਂਦਾ ਹੈ।
ਸਤਿ ਸ਼੍ਰੀ ਅਕਾਲ, ਮੈਂ ਜਤਿੰਦਰ ਸਿੰਘ ਖਹਿਰਾ, ਤੁਸੀਂ ਦੇਖ ਰਹੇ ਹੋ jagbani. ਅਕਸਰ ਅਸੀਂ ਕਹਿੰਦੇ ਆ ਵੀ ਬਹੁਤ ਵਾਰ ਸ਼ਰਮ ਜਿਹੜੀ ਆ ਉਹ ਮਾਰ ਜਾਂਦੀ ਆ ਸਾਨੂੰ, ਪਰ ਜਦੋਂ ਰੋਗਾਂ ਦੀ ਗੱਲ ਕਰਦੇ ਆ, ਖਾਸ ਕਰਕੇ ਗੁਪਤ ਰੋਗ ਜਾਂ ਇਦਾਂ ਦੀ ਥਾਂ ਦੇ ਉੱਤੇ ਰੋਗ ਜਿਹੜਾ ਕਿ ਤੁਹਾਨੂੰ ਹੋ ਜਾਵੇ, ਉਹਦੇ ਤੇ ਸ਼ਰਮ ਨਹੀਂ ਕਰਨੀ ਚਾਹੀਦੀ, ਕਿਉਂਕਿ ਬਹੁਤ ਦੇਰ ਹੋਈ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਉਹਨਾਂ ਦੇ ਵਿੱਚੋਂ ਬਵਾਸੀਰ ਹੈ, ਪਰ ਅਕਸਰ ਅਸੀਂ ਬਵਾਸੀਰ ਨੂੰ ਮਿਸਗਾਈਡ ਕਰ ਜਾਂਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਬਵਾਸੀਰ ਆ, ਖੂਨੀ ਆ, ਮੋਕਿਆਂ ਵਾਲੀ ਆ, ਇਹ ਸਾਨੂੰ ਆਮ ਸੁਣਨ 'ਚ ਹੁੰਦਾ ਆ। ਪਰ ਬਵਾਸੀਰ ਤੋਂ ਬਾਅਦ ਕੈਂਸਰ ਵੀ ਹੈ, ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਹੋ ਸਕਦੀਆਂ ਜੇ ਤੁਸੀਂ ਧਿਆਨ ਨਹੀਂ ਦਿੱਤਾ। ਮੇਰੇ ਨਾਲ ਰਾਣਾ ਹਸਪੀਟਲ ਤੋਂ ਡਾਕਟਰ ਹਟੇਂਦਰ ਸੂਰੀ, ਔਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਸਾਰੀਆਂ ਜਿਹੜੀਆਂ ਚੀਜ਼ਾਂ, ਜਿਹੜੀਆਂ ਸਾਰੀਆਂ ਤੁਹਾਡੀਆਂ ਡਾਊਟਸ ਨੇ, ਉਹਨਾਂ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। Thank you sir, thank you.
ਅੱਛਾ, ਬਹੁਤ ਵਾਰ ਇਹ ਹੁੰਦਾ ਵੀ ਬਵਾਸੀਰ ਦਾ ਨਾਮ ਸੁਣਿਆ ਹੋਇਆ, ਕੋਈ ਕਹਿੰਦਾ ਜੀ ਕੇਲੇ 'ਚ ਪਾ ਕੇ ਫਲਾਣੀ ਥਾਂ ਤੇ ਦਵਾਈ ਦਿੰਦੇ ਆ, ਉੱਥੋਂ ਲਿਆ, ਮਲਮ ਲਾ ਲਾ, ਉਹ ਕੋਈ ਗੱਲ ਨਹੀਂ, ਆਪ ਹੀ ਹਟ ਜਾਣੀ ਆ। ਟੈਬੂ ਕਿਹੜੇ ਕਿਹੜੇ ਜੁੜੇ ਆ? ਤੁਹਾਨੂੰ ਲੱਗਦਾ ਵੀ ਇਹ ਆਪਾਂ ਲੋਕੀ ਅਕਸਰ ਉਦੋਂ ਆਉਂਦੇ ਆ ਜਦੋਂ ਪਾਣੀ ਝੁੱਲ ਜਾਂਦਾ, ਬਹੁਤ ਅੱਗੇ ਨਿਕਲ ਜਾਂਦਾ ਕੰਮ?
ਤੁਸੀਂ ਬਿਲਕੁਲ ਠੀਕ ਕਿਹਾ। ਦੇਖੋ, ਕਿਸੇ ਵੀ ਬਿਮਾਰੀ ਦਾ ਇਲਾਜ ਕਰਨ ਤੋਂ ਪਹਿਲਾਂ ਉਹ ਬਿਮਾਰੀ ਦਾ ਡਾਇਗਨੋਸਿਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਪਤਾ ਲੱਗੇ ਕਿ ਆਹ ਬਿਮਾਰੀ ਹੈ ਤਾਂ ਉਹਦਾ ਹੱਲ ਹੋ ਸਕਦਾ ਹੈ।
ਹੂੰ
ਆਮ ਤੌਰ ਤੇ ਬਿਨਾਂ ਡਾਇਗਨੋਸਿਸ ਤੇ ਹੀ ਕਿਸੇ ਨੂੰ ਟਾਇਲਟ ਵਾਲੀ ਜਗ੍ਹਾ ਤੇ ਕੋਈ ਦਰਦ ਹੋ ਜੇ, ਜਲਨ ਹੋ ਜੇ, ਖੂਨ ਆਉਣ ਲੱਗ ਜੇ, ਪਸ ਆਉਣ ਲੱਗ ਜੇ, ਉਹਨੂੰ ਲੱਗਦਾ ਮੈਨੂੰ ਬਵਾਸੀਰ ਹੋ ਗਈ।
ਮਤਲਬ ਸਾਰੀਆਂ ਚੀਜ਼ਾਂ ਬਵਾਸੀਰ।
ਉਹਦੇ ਲਈ ਸਭ ਕੁਝ ਹੀ ਬਵਾਸੀਰ ਹੈ। ਇੱਕ ਨਾਰਮਲ ਬੰਦੇ ਲਈ ਜਿਹੜਾ ਨਾਨ ਮੈਡੀਕੋ ਹੈਗਾ, ਉਹਨੂੰ ਤਾਂ ਸਾਰੀਆਂ ਚੀਜ਼ਾਂ ਬਵਾਸੀਰ ਹੀ ਲੱਗਦੀਆਂ, ਪਰ ਐਸਾ ਹੁੰਦਾ ਨਹੀਂ। ਤੇ ਇਸੇ ਕਰਕੇ ਮੈਨੀ ਟਾਈਮਸ ਉਹਦਾ ਟ੍ਰੀਟਮੈਂਟ ਜਿਹੜਾ ਉਹ ਜਨਰਲਾਈਜ਼ਡ ਲੈਂਦਾ, ਉਹ ਫੇਲ ਹੋ ਜਾਂਦਾ, ਉਹਨੂੰ ਕੋਈ ਫਾਇਦਾ ਨਹੀਂ ਹੁੰਦਾ ਔਰ ਅੰਦਰ ਅੰਦਰ ਬਿਮਾਰੀ ਵੱਧਦੀ ਜਾਂਦੀ ਹੈ।
ਜੀ। ਅੱਛਾ, ਕੈਂਸਰ ਅੱਜ ਕੱਲ੍ਹ ਬਹੁਤ ਸੁਣਨ ਆਇਆ, ਖਾਸ ਕਰਕੇ ਤੁਹਾਡੇ ਐਨਲ ਏਰੀਆ ਤੇ, ਰੈਕ- ਜਿਹਨੂੰ ਆਪਾਂ ਕਹਿੰਦੇ ਰੈਕਟਲ ਏਰੀਆ, ਉਹਦੇ ਤੇ ਕੈਂਸਰ ਜਿਹੜਾ ਕਹਿੰਦੇ ਅੱਜ ਕੱਲ੍ਹ ਬਹੁਤ ਹੁੰਦਾ ਹੈ, ਇਹ ਬਵਾਸੀਰ ਦਾ ਕਰਕੇ ਹੁੰਦਾ?
ਖਹਿਰਾ ਸਾਹਿਬ, ਇੱਕ ਬਹੁਤ ਹੀ ਅੱਛਾ ਕੁਐਸਚਨ ਹੈ ਜਿਹੜਾ ਕਿ ਬੜਾ ਇੰਪੋਰਟੈਂਟ ਹੈ ਲੋਕਾਂ ਲਈ ਜਾਣਨਾ ਕਿ ਬਵਾਸੀਰ ਔਰ ਕੈਂਸਰ ਦੇ ਸਿੰਪਟਮਸ ਬਹੁਤ ਜ਼ਿਆਦਾ ਸਿਮਿਲਰ ਹੈ।
ਹੂੰ
ਦੋਨਾਂ ਦੇ ਵਿੱਚ ਪੇਸ਼ੈਂਟ ਨੂੰ ਖੂਨ ਆਉਂਦਾ, ਦੋਨਾਂ 'ਚ ਪੇਸ਼ੈਂਟ ਨੂੰ ਭਾਰੀਪਨ ਲੱਗਦਾ, ਦੋਨਾਂ 'ਚ ਪੇਸ਼ੈਂਟ ਨੂੰ ਲੱਗਦਾ ਸਮਟਾਈਮਸ ਕਿ ਮੈਂ ਬਾਰ-ਬਾਰ ਟਾਇਲਟ ਜਾਵਾਂ, ਪਰ ਜ਼ਿਆਦਾ ਵਾਰ ਟਾਇਲਟ ਜਾਣਾ ਜ਼ਿਆਦਾਤਰ ਕੈਂਸਰ ਦਾ ਸਿੰਪਟਮ ਹੁੰਦਾ ਹੈਗਾ।
ਹੂੰ
ਤਾਂ ਪੇਸ਼ੈਂਟ ਇਸ ਕਨਫਿਊਜ਼ਨ 'ਚ ਕਿ ਮੈਨੂੰ ਤਾਂ ਬਵਾਸੀਰ ਹੈ ਜੀ, ਇਧਰੋਂ ਉਧਰੋਂ ਦਵਾਈ ਲੈਂਦਾ ਰਹਿੰਦਾ ਔਰ ਬਿਮਾਰੀ ਅਗਲੀ ਸਟੇਜ 'ਚ ਚਲੀ ਜਾਂਦੀ ਹੈ ਔਰ ਫਿਰ ਉਹਦੇ ਨਾਲ ਲਾਈਫ ਥ੍ਰੈਟਨਿੰਗ ਕੰਪਲਿਕੇਸ਼ਨ ਹੁੰਦੀ ਹੈ, ਬੜੇ ਸਾਰੇ ਲੋਕ ਆਪਣੀ ਜ਼ਿੰਦਗੀ ਗਵਾ ਦਿੰਦੇ ਨੇ।
ਜੀ। ਅੱਛਾ, ਮਤਲਬ ਜੇ ਕੈਂਸਰ ਨਾ ਹੋਵੇ, ਮਤਲਬ ਕਦੋਂ ਚੈੱਕ ਕਰਾਉਣਾ ਚਾਹੀਦਾ ਤੁਹਾਨੂੰ?
ਦੇਖੋ, ਇਹਦੇ ਕੁਝ ਅਲਾਮਤਾਂ ਨੇ, ਕੁਝ ਸਿੰਪਟਮਸ ਨੇ ਜਦੋਂ ਤੁਹਾਨੂੰ ਹੋਣ, ਜਿਵੇਂ ਟਾਇਲਟ 'ਚ ਖੂਨ ਆਣਾ, ਟਾਇਲਟ ਟਾਈਮ ਤੇ ਦਰਦ ਹੋਣਾ, ਜਲਨ ਹੋਣਾ, ਐਸਾ ਲੱਗਣਾ ਕਿ ਭਾਰੀਪਨ ਹੈ, ਕੋਈ ਟਾਇਲਟ ਟਾਈਮ ਤੇ ਐਸਾ ਮਹਿਸੂਸ ਹੋਣਾ ਕਿ ਕੁਝ ਮਾਸ ਬਾਹਰ ਆ ਜਾਂਦਾ ਹੈ, ਜਾਂ ਐਸਾ ਲੱਗਣਾ ਕਿ ਹਰ ਥੋੜੀ ਦੇਰ ਬਾਅਦ ਕੁਝ ਵੀ ਖਾਣ ਤੋਂ ਬਾਅਦ ਇੰਜ ਲੱਗਦਾ ਕਿ ਜਿਵੇਂ ਟਾਇਲਟ ਚਲਾ ਜਾਵਾਂ, ਜਾਂ ਤੁਸੀਂ ਟਾਇਲਟ ਜਾਂਦੇ ਹੋ, ਸਟੂਲ ਪਾਸ ਹੋ ਜਾਂਦਾ, ਪਰ ਫਿਰ ਵੀ ਲੱਗਦਾ ਰਹਿੰਦਾ ਕਿ ਭਾਰੀਪਨ ਹੈ, ਕਿ ਹਾਲੀ ਵੀ ਪੇਟ ਪੂਰੀ ਤਰ੍ਹਾਂ ਖਾਲੀ ਨਹੀਂ ਹੋਇਆ, ਔਰ ਉਸ ਚੱਕਰ ਤੁਸੀਂ ਬਹੁਤ ਬਹੁਤ ਦੇਰ ਟਾਇਲਟ 'ਚ ਬੈਠੇ ਰਹਿੰਦੇ ਹੋ।
ਹੂੰ
ਤਾਂ ਇਹਨਾਂ ਸਾਰੇ ਸਿੰਪਟਮਸ ਚੋਂ ਕੁਝ ਵੀ ਹੁੰਦਾ ਤਾਂ ਤੁਹਾਨੂੰ ਤੁਰੰਤ ਆਪਣੇ ਡਾਕਟਰ ਕੋਲ ਜਾ ਕੇ ਉਹਨੂੰ ਚੈੱਕ ਕਰਾਉਣਾ ਚਾਹੀਦਾ ਹੈ, ਡਾਇਗਨੋਸਿਸ ਕਰਾਉਣਾ ਚਾਹੀਦਾ ਹੈ।
ਜੀ। ਅੱਛਾ, ਇੱਕ ਚੀਜ਼ ਬਹੁਤ ਇੰਪੋਰਟੈਂਟ ਹੈ, ਲੋਕੀ ਕਹਿੰਦੇ ਆ ਵੀ ਅਕਸਰ ਤੁਹਾਨੂੰ ਕਨਸਟੀਪੇਸ਼ਨ ਆ, ਯਾਨੀ ਕਿ ਤੁਹਾਨੂੰ ਖੁੱਲ੍ਹ ਕੇ ਤੁਸੀਂ ਤੁਹਾਡਾ ਪੇਟ ਕਲੀਅਰ ਨਹੀਂ ਹੁੰਦਾ ਹੈਗਾ, ਇਹ ਵੀ ਕਬਜ਼ ਦਾ ਅ, ਇੱਕ ਨਿਸ਼ਾਨ ਹੁੰਦਾ ਹੈ?
ਦੇਖੋ, ਕਬਜ਼ ਪਹਿਲੀ ਗੱਲ ਤਾਂ ਸਾਰੀਆਂ ਏਨਲ ਏਰੀਆ ਦੀਆਂ ਬਿਮਾਰੀਆਂ ਦੀ ਮਾਂ ਹੈ ਕਬਜ਼।
ਹੂੰ
ਕਬਜ਼ ਦੇ ਨਾਲ ਉਹ ਸਾਰੀਆਂ ਬਿਮਾਰੀਆਂ ਹੋ ਸਕਦੀਆਂ ਤੁਹਾਨੂੰ।
ਕਬਜ਼ ਤੇ ਕਨਸਟੀਪੇਸ਼ਨ, ਮਤਲਬ ਇਹ ਅੰਗਰੇਜ਼ੀ ਤੋਂ ਤਰਜਮਾ ਹੈ
ਹਾਂਜੀ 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 ਵੀ ਕਨਸਟੀਪੇਸ਼ਨ ਨੂੰ ਆਮ ਭਾਸ਼ਾ 'ਚ ਕਬਜ਼ ਕਹਿ ਦਿੰਦੇ ਨੇ, ਪਰ ਕਬਜ਼ ਦੇ ਆਮ ਤੌਰ ਤੇ ਮੰਨਿਆ ਜਾਂਦਾ ਵੀ ਮੈਨੂੰ ਅੱਜ ਟਾਇਲਟ ਨਹੀਂ ਆਈ ਤਾਂ ਮੈਨੂੰ ਕਬਜ਼ ਹੋ ਗਈ।
ਜੀ।
ਐਸਾ ਨਹੀਂ ਹੋ ਸਕਦਾ ਕਿ ਤੁਸੀਂ ਕੱਲ ਬਹੁਤ ਹੈਵੀ ਡਾਈਟ ਖਾਧੀ, ਤੁਹਾਡੀ ਬਾਡੀ ਨੇ ਉਹਨੂੰ ਪ੍ਰੋਸੈਸ ਕਰਨ 'ਚ ਟਾਈਮ ਜ਼ਿਆਦਾ ਲਗਾ ਦਿੱਤਾ, ਤਾਂ ਉਹਨੂੰ ਅਸੀਂ ਕਬਜ਼ ਨਹੀਂ ਮੰਨਾਂਗੇ, ਉਹ ਬਾਡੀ ਦਾ ਪ੍ਰੋਸੈਸਿੰਗ ਟਾਈਮ ਮੰਨਾਂਗੇ। ਕਬਜ਼ ਦਾ ਮਤਲਬ ਹੈ ਕਿ ਤੁਹਾਨੂੰ ਭੁੱਖ ਨਹੀਂ ਲੱਗ ਰਹੀ, ਇੰਜ ਲੱਗ ਰਿਹਾ ਜਿਵੇਂ ਬਰਬਸ ਆਈ ਜਾ ਰਹੇ ਹੈ, ਗੈਸ ਬਣੀ ਜਾ ਰਹੀ ਹੈ। ਤੁਸੀਂ ਟਾਇਲਟ ਜਾਂਦੇ ਹੋ, ਕੋਸ਼ਿਸ਼ ਕਰਦੇ ਹੋ, ਸਟੂਲ ਪਾਸ ਹੀ ਨਹੀਂ ਹੁੰਦਾ, ਤਿੰਨ ਦਿਨ ਤੋਂ ਜ਼ਿਆਦਾ ਪੀਰੀਅਡ ਨਿਕਲ ਗਿਆ, ਜਾਂ ਸਟੂਲ ਪਾਸ ਹੁੰਦਾ ਤਾਂ ਇੰਨਾ ਹਾਰਡ ਹੈ ਕਿ ਤੁਸੀਂ ਉਹਨੂੰ ਪਾਸ ਹੀ ਨਹੀਂ ਕਰ ਪਾ ਰਹੇ, ਇੰਨਾ ਦਰਦ ਹੋ ਰਿਹਾ ਤੁਹਾਨੂੰ ਟਾਇਲਟ ਪਾਸ ਕਰਦੇ ਹੋਏ ਕਿ ਉਹ ਅੰਦਰ ਇੱਕ ਲੰਪ ਦੀ ਫਾਰਮੇਸ਼ਨ ਚ ਆ ਗਿਆ, ਉਹਨੂੰ ਅਸੀਂ ਸਾਰੀ ਚੀਜ਼ ਨੂੰ ਕਬਜ਼ ਕਹਿੰਦੇ ਹਾਂ।
ਜੀ। ਅੱਛਾ, ਕਬਜ਼ ਦਾ ਕਾਰਨ ਕੀ ਹੁੰਦਾ ਵੀ ਤੁਸੀਂ ਤੁਹਾਡਾ ਲਾਈਫ ਸਟਾਈਲ?
ਕਬਜ਼ ਦਾ ਕਾਰਨ ਲਾਈਫ ਸਟਾਈਲ ਹੈ ਤੁਹਾਡਾ। ਬਿਲਕੁਲ ਤੁਸੀਂ ਠੀਕ ਪੁਆਇੰਟ ਆਊਟ ਕੀਤਾ, ਇਹੀ ਰਾਈਟ ਵਰਡ ਹੈ, ਲਾਈਫ ਸਟਾਈਲ। ਤੁਹਾਡਾ ਕਿਵੇਂ ਤੁਸੀਂ ਕੀ ਖਾਂਦੇ ਹੋ ਔਰ ਕਿਵੇਂ ਖਾਂਦੇ ਹੋ। ਜੋ ਤੁਸੀਂ ਖਾਧਾ, ਉਹਦੇ 'ਚ ਕਿਆ ਫਾਈਬਰ ਕੰਟੈਂਟ ਪ੍ਰੋਪਰ ਹੈ ਕਿ ਤੁਸੀਂ ਸਿਰਫ ਪ੍ਰੋਟੀਨਸ ਹੀ ਖਾਂਦੇ ਰਹਿੰਦੇ ਹੋ ਜਿਹਦੇ 'ਚ ਫਾਈਬਰ ਹੈ ਹੀ ਨਹੀਂ?
ਹੂੰ
ਉਸ ਤੋਂ ਬਾਅਦ ਤੁਸੀਂ ਜਦੋਂ ਖਾਧਾ ਤਾਂ ਕਿਆ ਤੁਸੀਂ ਪੂਰਾ ਚਬਾ ਚਬਾ ਕੇ ਖਾਧਾ ਜਾਂ ਜਲਦਬਾਜ਼ੀ 'ਚ ਖਾਧਾ? ਕਿਉਂਕਿ ਡੈਫੀਨੇਟਲੀ ਉਹਦਾ ਪ੍ਰੋਸੈਸਿੰਗ ਤੇ ਅਸਰ ਹੋਏਗਾ। ਔਰ ਉਸ ਤੋਂ ਬਾਅਦ ਅਗਲੀ ਗੱਲ ਇੰਪੋਰਟੈਂਟ ਇਹ ਹੈ ਕਿ ਜਦੋਂ ਤੁਸੀਂ ਟਾਇਲਟ ਗਏ ਤਾਂ ਉੱਥੇ ਕਿੰਨਾ ਟਾਈਮ ਸਪੈਂਡ ਕੀਤਾ। ਅਗਰ ਤੁਸੀਂ too much time toilet spend ਕਰਦੇ ਹੋ ਤਾਂ ਉਹ ਵੀ ਇੱਕ ਰੀਜ਼ਨ ਹੈ।
ਜੀ, ਅੱਜ ਕੱਲ੍ਹ ਮਾਡਰਨ ਵਰਲਡ ਹੈ, ਸੌਰੀ ਤੁਹਾਨੂੰ ਰੋਕ ਰਿਹਾ, ਮਾਡਰਨ ਵਰਲਡ ਹੈ, ਅਸੀਂ ਫੋਨ ਲੈ ਜਾਂਦੇ ਹਾਂ, ਅਸੀਂ ਸਾਰੀਆਂ ਜਿਹੜੀਆਂ ਆਪਣੀਆਂ ਅੰਗੇਜਮੈਂਟਸ ਨੇ, ਕ੍ਰੀਏਟਿਵ ਕੰਮ ਜਿਹੜੇ ਨੇ, ਉਹ ਟਾਇਲਟ 'ਚ ਬਹਿ ਕੇ ਕਰਦੇ ਰਹਿੰਦੇ ਹਾਂ।
ਹਾਂਜੀ,
ਇਹ ਇਹ ਸਹੀ ਚੀਜ਼ ਆ?
ਇਹ ਸਭ ਤੋਂ ਵੱਡੀ ਬਿਮਾਰੀ ਦੀ ਜੜ ਅੱਜ ਦੀ ਡੇਟ 'ਚ ਇਹ ਪ੍ਰੋਬਲਮ ਹੈ ਜੋ ਤੁਸੀਂ ਹੁਣੇ ਆਪ ਹੀ ਪੁਆਇੰਟ ਆਊਟ ਕੀਤੀ ਹੈ। ਟਾਇਲਟ ਦੇ ਵਿੱਚ ਜਦੋਂ ਕੋਈ ਵੀ ਬੰਦਾ, ਚਾਹੇ ਉਹ ਫੋਨ ਤੇ, ਟੈਬਲੇਟ ਤੇ, ਕਿਸੇ ਵੀ ਚੀਜ਼ ਤੇ ਸਕਰੋਲ ਕਰਦਾ ਰਹਿੰਦਾ, ਯਾਨੀ ਉਹ ਸੋਸ਼ਲ ਮੀਡੀਆ ਸਕਰੋਲ ਕਰ ਰਿਹਾ, ਤਾਂ ਉਹਦੀ ਸੈਂਸ ਆਫ ਟਾਈਮ ਚਲੀ ਜਾਂਦੀ ਹੈ। ਉਹਨੂੰ ਪਤਾ ਨਹੀਂ ਲੱਗਦਾ ਕਿ ਮੈਨੂੰ ਬੈਠੇ ਹੋਏ ਅੱਧਾ ਘੰਟਾ ਹੋ ਚੁੱਕਿਆ।
ਹੂੰ
ਇਸੇ ਲਈ ਆਪਾਂ ਦੇਖਦੇ ਹਾਂ ਕਿ ਕਈ ਲੋਕ ਟਾਇਲਟ 'ਚ ਬਹੁਤ ਜ਼ਿਆਦਾ ਟਾਈਮ ਸਪੈਂਡ ਕਰਦੇ ਆ। ਜਦੋਂ ਉਹ ਜ਼ਿਆਦਾ ਦੇਰ ਬੈਠੇ ਰਹਿੰਦੇ ਨੇ ਤੇ ਸਾਡੀ ਜਿਹੜੀ ਟਾਇਲਟ ਵਾਲੀ ਜਗ੍ਹਾ ਦੀਆਂ ਜਿਹੜੀਆਂ ਖੂਨ ਦੀਆਂ ਵੈਸਲਸ ਨੇ, ਉਹਨਾਂ 'ਚ ਸੋਜਿਸ਼ ਆ ਜਾਂਦੀ ਹੈ। ਸੋਜਿਸ਼ ਆਉਣ ਦੇ ਨਾਲ ਉੱਥੇ ਬਵਾਸੀਰ ਡਿਵੈਲਪ ਹੋ ਜਾਂਦੀ ਹੈ।
ਹੂੰ
ਔਰ ਦੂਸਰੀ ਗੱਲ ਕਿ ਜਦੋਂ ਅਸੀਂ ਜ਼ਿਆਦਾ ਦੇਰ ਬੈਠਦੇ ਹਾਂ ਤਾਂ ਸਾਨੂੰ ਨਾ ਇੱਕ ਐਸੀ ਫੀਲਿੰਗ ਆਣੀ ਸ਼ੁਰੂ ਹੋ ਜਾਂਦੀ ਕਿ ਸਟੂਲ ਹੋਰ ਪਾਸ ਹੋਏਗਾ, ਹੋਰ ਪਾਸ ਹੋਏਗਾ। ਉਸ 'ਚ ਕੀ ਅਸੀਂ ਵਾਸ਼ ਕਰਦੇ ਹਾਂ, ਅੱਜ ਕੱਲ੍ਹ ਪ੍ਰੈਸ਼ਰ ਵਾਲੇ ਜੈਟਸ ਨੇ, ਜਦੋਂ ਤੁਸੀਂ ਵਾਸ਼ ਕਰਦੇ ਥੋੜ੍ਹਾ ਪਾਣੀ ਅੰਦਰ ਚਲਾ ਜਾਂਦਾ, ਉਹਦੇ ਨਾਲ ਥੋੜ੍ਹਾ ਜਿਹਾ ਸਟੂਲ ਆ ਜਾਂਦਾ ਤੇ ਬੰਦੇ ਨੂੰ ਲੱਗਦਾ ਮੈਂ ਥੋੜ੍ਹੀ ਦੇਰ ਹੋਰ ਬੈਠਾਂ, ਹਾਲੀ ਸਟੂਲ ਪਾਸ ਹੋਣਾ।
ਹੂੰ
ਇਹ ਇੱਕ ਬਹੁਤ ਵੱਡੀ ਪ੍ਰੋਬਲਮ ਅੱਜ ਦੇ ਟਾਈਮ ਤੇ, ਮੈਂ ਤਾਂ ਇਹਨੂੰ ਕਹੂੰਗਾ ਇਹ ਸਾਇਲੈਂਟ ਐਪੀਡੈਮਿਕ ਦੀ ਤਰ੍ਹਾਂ ਫੈਲ ਰਹੀ ਹੈ ਪ੍ਰੋਬਲਮ,
ਕਰੋਨਾ ਵਾਂਗੂ।
ਕਰੋਨਾ ਵਾਂਗੂ। ਕਰੋਨਾ ਦਾ ਫਰਕ ਇਹ ਹੈ ਕਿ ਕਰੋਨਾ ਕਿਉਂਕਿ ਲਾਈਫ ਥ੍ਰੈਟਨਿੰਗ ਸੀ, ਸ਼ੋਰ ਮਚ ਰਿਹਾ ਸੀ, ਇਹਦਾ ਸ਼ੋਰ ਨਹੀਂ ਮਚ ਰਿਹਾ, ਇਸੇ ਲਈ ਮੈਂ ਸਾਇਲੈਂਟ ਐਪੀਡੈਮਿਕ ਕਹਿ ਰਿਹਾ ਇਹਨੂੰ ਕਿ ਚੁੱਪਚਾਪ ਫੈਲ ਰਹੀ ਹੈ।
ਅੱਛਾ, ਮੈਂ ਮੈਂ ਬੜੀ ਵਾਰੀ ਤੁਹਾਡੇ ਨਾਲ ਵੀ ਇੰਟਰਵਿਊ ਹੋਈ, ਹੋਰ ਡਾਕਟਰਸ ਨਾਲ ਵੀ ਇੰਟਰਵਿਊ ਹੁੰਦੀ ਆ, ਉਹ ਕਹਿੰਦੇ ਬਹੁਤੇ ਲੋਕ ਸਾਡੇ ਕੋਲੇ ਉਦੋਂ ਆਉਂਦੇ ਆ ਵੀ ਜਦੋਂ ਮਤਲਬ ਕੰਮ ਖਰਾਬ ਹੋਇਆ ਹੁੰਦਾ, ਔਰ ਇਹ ਕਹਿੰਦੇ ਹਰ ਸੈਕਿੰਡ ਪਰਸਨ ਨੂੰ ਸਾਨੂੰ ਲੱਗਦਾ ਕਿ ਅੱਜ ਕੱਲ੍ਹ ਹੈਗੀ ਆ, ਕਿ ਰੀਜ਼ਨ ਬੀਇੰਗ ਆ ਕਿ ਅਸੀਂ ਬਾਹਰਲਾ ਜ਼ਿਆਦਾ ਖਾਂਦੇ ਆ।
ਦੇਖੋ, ਬਿਲਕੁਲ ਠੀਕ ਤੁਸੀਂ ਪੁਆਇੰਟ ਆਊਟ ਕੀਤਾ, ਬਾਹਰਲਾ ਖਾਣਾ ਯਾਨੀ ਫਾਸਟ ਫੂਡ ਖਾਣਾ। ਫਾਸਟ ਫੂਡ ਨੂੰ ਆਮ ਭਾਸ਼ਾ 'ਚ ਡੈੱਡ ਫੂਡ ਵੀ ਕਹਿੰਦੇ ਆ ਕਿਉਂਕਿ ਇਹਦੀ ਨਿਊਟ੍ਰੀਐਂਟ ਵੈਲਿਊ ਬਹੁਤ ਜ਼ਿਆਦਾ ਘੱਟ ਹੁੰਦੀ ਹੈ, ਆਲਮੋਸਟ ਨੈਗਲੀਜੀਬਲ ਹੁੰਦੀ ਹੈ।
ਹੂੰ
ਜਦੋਂ ਤੁਸੀਂ ਜ਼ਿਆਦਾ ਫਾਸਟ ਫੂਡ ਲੈਂਦੇ ਹੋ, ਉਹਦੇ 'ਚ ਮੈਦੇ ਦਾ ਯੂਜ਼ ਹੁੰਦਾ ਔਰ ਜ਼ਿਆਦਾ ਮੈਦਾ ਖਾਣ ਦੇ ਨਾਲ ਕਨਸਟੀਪੇਸ਼ਨ ਰਹਿਣੀ ਸ਼ੁਰੂ ਹੋ ਜਾਂਦੀ ਹੈ। ਕਨਸਟੀਪੇਸ਼ਨ ਰਹਿਣ ਦੇ ਨਾਲ ਹੌਲੀ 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 ਇਹ ਐਨੋਰੈਕਟਲ ਪ੍ਰੋਬਲਮਸ ਡਿਵੈਲਪ ਹੋ ਜਾਂਦੀਆਂ ਤੇ ਡੈਫੀਨੇਟਲੀ ਤੁਹਾਡੀ ਫੂਡ ਹੈਬਿਟਸ ਦਾ ਇਹ ਪ੍ਰੋਬਲਮਸ ਦੇ ਨਾਲ ਡਾਇਰੈਕਟ ਰਿਲੇਸ਼ਨ ਹੈ।
ਜੀ। ਅੱਛਾ, ਇੱਕ ਹੈਲਦੀ ਥਾਲੀ ਕੀ ਆ? ਕਿਉਂਕਿ ਮੈਂ ਕਈ ਵਾਰੀ ਸੁਣਦਾ ਹੁੰਦਾ ਵੀ ਹੈਲਦੀ ਥਾਲੀ ਇਹ ਹੈ ਵੀ ਇਹਦੇ 'ਚ ਸੈਲਡ ਵੀ ਹੁੰਦਾ, ਪ੍ਰੋਟੀਨ ਵੀ ਹੋਵੇ, ਕਾਰਬਸ ਵੀ ਹੋਵੇ, ਖੱਟਾ ਵੀ ਹੋਵੇ, ਮਿੱਠਾ ਵੀ ਹੋਵੇ, ਇਹ ਸਾਰਾ ਕੁਝ ਹੋਣਾ ਚਾਹੀਦਾ।
ਬਿਲਕੁਲ, ਇੱਕ ਹੈਲਦੀ ਥਾਲੀ ਦਾ ਮਤਲਬ ਹੈ ਕਿ ਉਹ ਜਿਹਦੇ 'ਚ ਤੁਹਾਡੇ ਫੂਡ ਦੇ ਵਿੱਚ ਫਾਈਬਰ ਕੰਟੈਂਟ ਵੀ ਹੈ, ਕਾਰਬੋਹਾਈਡਰੇਟਸ ਵੀ ਹੈ, ਪ੍ਰੋਟੀਨਸ ਵੀ ਹੈ, ਫੈਟਸ ਵੀ ਹੈ ਔਰ ਗੁੱਡ ਫੈਟਸ ਹੈ। ਤਾਂ ਉਹਦੇ 'ਚ ਸਬਜ਼ੀ, ਦਾਲ, ਚਪਾਤੀ, ਸੈਲਡ ਔਰ ਫਰੂਟ। ਪਰ ਆਈਡਲੀ ਫਰੂਟ ਨੂੰ ਖਾਣੇ ਤੋਂ ਥੋੜੇ ਗੈਪ ਦੇ ਨਾਲ ਖਾਣਾ ਚਾਹੀਦਾ, then ਉਹਦੇ ਨਾਲ ਜਿਹੜੀ ਵੈਲਿਊ ਐਡੀਸ਼ਨ ਹੈ ਜ਼ਿਆਦਾ ਹੁੰਦੀ ਹੈ।
ਪਹਿਲਾਂ ਕਿ ਬਾਅਦ ਵਿੱਚ?
ਆਫ ਕੋਰਸ ਗੈਪ ਹੋਣਾ ਚਾਹੀਦਾ ਹੈ ਘੰਟੇ ਦੋ ਘੰਟੇ ਦਾ, ਚਾਹੇ ਪਹਿਲਾਂ ਲੈ ਲਓ ਚਾਹੇ ਬਾਅਦ ਚ ਲੈ ਲਓ।
ਜੀ। ਅੱਛਾ, ਇੱਕ ਚੀਜ਼ ਇੰਪੋਰਟੈਂਟ ਅੱਜ ਕੱਲ੍ਹ ਦੇ ਜ਼ਮਾਨੇ 'ਚ ਇਹ ਹੋਰ ਸਾਰੀਆਂ ਬੜੀਆਂ ਚੀਜ਼ਾਂ, ਮੈਂ ਸੁਣਿਆ ਸੀ ਫਿਸ਼ਰ ਵੀ ਇਦਾਂ ਦੀ ਚੀਜ਼ ਆ ਜਿਹੜੀ ਜਿਹਦੇ ਨਾਲ ਲੋਕੀ ਸਟੂਲ ਪਾਸ ਕਰਨ ਜਾਂਦੇ ਆ, ਪਰ ਉਹ ਕਹਿੰਦੇ ਵੀ ਅਰਦਾਸ ਕਰਦੇ ਵੀ ਸਾਨੂੰ ਸਟੂਲ ਨਾ ਆਵੇ, ਕਹਿੰਦੇ ਬਹੁਤ ਦਰਦ ਹੁੰਦਾ, ਮਰਨ ਤੱਕ ਦਾ ਦਰਦ ਹੋ ਜਾਂਦਾ।
ਬਿਲਕੁਲ ਠੀਕ ਤੁਸੀਂ ਕਿਹਾ, fissure most common anorectal problem ਹੈ। ਸਭ ਤੋਂ ਜ਼ਿਆਦਾ ਪਰਸੈਂਟੇਜ ਜੇ ਐਨੋਰੈਕਟਲ ਪ੍ਰੋਬਲਮਸ ਦੀ ਕੱਢੀਏ, ਸੱਠ ਤੋਂ ਸੱਤਰ ਪਰਸੈਂਟ ਲੋਕਾਂ ਨੂੰ ਫਿਸ਼ਰ ਹੀ ਹੁੰਦਾ ਹੈ। ਔਰ ਫਿਸ਼ਰ ਨੂੰ ਆਮ ਭਾਸ਼ਾ 'ਚ ਤੁਸੀਂ ਇੰਜ ਕਹਿ ਸਕਦੇ ਹੋ ਜਿਵੇਂ ਇੱਕ ਕੱਟ ਲੱਗ ਜਾਂਦਾ, ਜਿਵੇਂ ਸਾਡੇ ਸਰਦੀਆਂ 'ਚ ਹੋਂਠ ਫਟ ਜਾਂਦੇ ਆ, ਏੜੀਆਂ ਫਟ ਜਾਂਦੀਆਂ, ਉਵੇਂ ਟਾਇਲਟ ਵਾਲੀ ਜਗ੍ਹਾ ਤੇ ਕੱਟ ਲੱਗ ਜਾਂਦਾ।
ਹੂੰ
ਹੁੰਦਾ ਕਿਆ ਹੈ, ਜਦੋਂ ਲੋਕ ਜ਼ਿਆਦਾ ਦੇਰ ਟਾਇਲਟ 'ਚ ਬੈਠੇ ਰਹਿੰਦੇ ਨੇ ਜਾਂ ਹਾਰਡ ਸਟੂਲ ਪਾਸ ਕਰ ਲਿਆ ਤਾਂ ਉਹ ਕੱਟ ਲੱਗ ਜਾਂਦਾ ਹੈ। ਹੁਣ ਜਦੋਂ ਬੰਦਾ ਸਟੂਲ ਪਾਸ ਕਰਦਾ ਤਾਂ ਜਿਹੜੀ ਏਨਸ ਹੈ ਉਹ ਖੁੱਲਦੀ ਹੈ, ਜਿਵੇਂ ਹੀ ਖੁੱਲਦੀ ਹੈ ਉਹ ਕੱਟ ਵੀ ਖੁੱਲ ਜਾਂਦਾ, ਔਰ ਜਿਵੇਂ ਹੀ ਉਹ ਕੱਟ ਖੁੱਲਦਾ ਹੈ ਇੰਨੀ ਜ਼ਬਰਦਸਤ ਦਰਦ ਹੁੰਦੀ ਹੈ ਔਰ ਤੁਹਾਡੇ ਸਿਰ 'ਚ ਇੰਜ ਲੱਗਣਾ ਸ਼ੁਰੂ ਹੁੰਦਾ ਕਿ ਜਿਵੇਂ ਨੌਕਿੰਗ ਸਾਊਂਡ ਸ਼ੁਰੂ ਹੋ ਗਈ ਹੋਈ ਹੈ।
ਹੂੰ
ਔਰ ਉਸ ਤੋਂ ਬਾਅਦ ਤੁਸੀਂ ਬਿਲਕੁਲ ਠੀਕ ਕਿਹਾ, ਬੰਦੇ ਨੂੰ ਇੰਜ ਲੱਗਣਾ ਸ਼ੁਰੂ ਹੁੰਦਾ ਕਿ ਨਹੀਂ ਮੈਂ ਤਾਂ ਮੇਰੀ ਤਾਂ ਜਾਨ ਚਲੀ ਜਾਏਗੀ, I can't pass stool.
ਉਹ ਕਹਿੰਦੇ ਵੀ ਖਾਂਦੇ ਵੀ ਘੱਟ ਆ ਕਿ ਤਾਂ ਜੋ ਵੀ ਸਾਨੂੰ ਸਟੂਲ ਨਾ ਆ ਜਾਵੇ।
ਹੁਣ ਇਹ ਦੇਖੋ, ਇਹ ਅਗਲੀ ਹੋਰ ਵੱਡੀ ਪ੍ਰੋਬਲਮ ਹੈ। ਡਰ ਦੇ ਮਾਰੇ ਜਦੋਂ ਇੰਨੀ ਪੇਨ ਹੁੰਦੀ ਹੈ ਤਾਂ ਬੰਦਾ ਘੱਟ ਖਾਣਾ ਸ਼ੁਰੂ ਕਰਦਾ ਹੈ। ਜਦੋਂ ਉਹ ਘੱਟ ਖਾਣਾ ਸ਼ੁਰੂ ਕਰਦਾ ਹੈ ਤਾਂ ਉਹਦੇ ਨਾਲ ਉਹ ਜਿਹੜਾ ਆਫ ਕੋਰਸ ਸਟੂਲਸ ਘੱਟ ਬਣਨਗੇ, ਫਾਈਬਰ ਵੀ ਘੱਟ ਗਿਆ ਡਾਈਟ ਦੇ ਵਿੱਚ, ਘੱਟ ਬਣਨ ਦੇ ਕਰਕੇ ਉਹਨੂੰ ਸਟ੍ਰੇਨ ਜ਼ਿਆਦਾ ਕਰਨਾ ਪੈਂਦਾ, then it becomes more painful.
ਜੀ।
ਤਾਂ ਘੱਟ ਨਹੀਂ ਵੱਧ ਨਹੀਂ, ਤੁਹਾਨੂੰ ਮੋਡਰੇਟ ਹੀ ਖਾਣਾ ਪਏਗਾ, ਤਾਂ ਹੀ ਤੁਸੀਂ ਇਸ ਬਿਮਾਰੀ ਚੋਂ ਨਿਕਲ ਸਕਦੇ ਹੋ। ਔਰ ਬੜਾ ਆਸਾਨ ਤਰੀਕਾ ਹੁੰਦਾ ਇਹਦੇ 'ਚ ਕਿ ਜਦੋਂ ਤੁਹਾਨੂੰ ਐਕਸਟ੍ਰੀਮ ਪੇਨ ਹੋ ਰਿਹਾ ਨਾ, ਤੁਸੀਂ ਨਾਰਮਲ ਬੰਦੇ ਦਾ ਰਿਸਪੌਂਸ ਇਹ ਹੁੰਦਾ, ਉਹ ਇੰਜ ਕੰਟਰੈਕਸ਼ਨ 'ਚ ਚਲਾ ਜਾਂਦਾ। ਸਾਨੂੰ ਕਿਤੇ ਵੀ ਦਰਦ ਹੁੰਦੀ ਹੈ ਨਾ, ਸਾਡੀ ਬਾਡੀ ਦੀ ਨੈਚੁਰਲ ਟੈਂਡੈਂਸੀ ਹੈ ਕਿ ਉਹ ਜਗ੍ਹਾ ਨੂੰ ਅਸੀਂ ਕੰਟਰੈਕਟ ਕਰ ਲੈਂਦੇ ਹਾਂ। ਉਸ ਟਾਈਮ ਤੇ ਜੇ ਤੁਸੀਂ ਉਹਨੂੰ ਕੰਟਰੈਕਟ ਨਾ ਕਰੋ ਔਰ ਡੀਪ ਬਰੀਥਿੰਗ ਸ਼ੁਰੂ ਕਰ ਦਿਓ, ਲੰਬੇ ਸਾਹ ਲੈਣੇ ਸ਼ੁਰੂ ਕਰ ਦਿਓ, ਤਾਂ ਕੰਪੈਰੀਟਿਵਲੀ ਤੁਸੀਂ ਕਾਫੀ ਬਿਹਤਰ ਮਹਿਸੂਸ ਕਰੋਗੇ।
ਜੀ। ਅੱਛਾ, ਇੱਕ ਚੀਜ਼ ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਚੱਲ ਰਹੀ ਆ ਵੀ ਤੁਸੀਂ ਇੰਗਲਿਸ਼ ਸੀਟਸ ਜਿਹੜੀਆਂ ਨੇ, ਅਸੀਂ ਆਪਣੇ ਜਿਹੜੇ ਪਹਿਲਾਂ ਸਾਡੇ ਤਾਂ ਦੂਸਰੇ ਤਰੀਕੇ ਨਾਲ ਸੀਟਸ ਹੁੰਦੀਆਂ ਸੀ, ਇੰਗਲਿਸ਼ ਸੀਟਸ ਲਾ ਲਈਆਂ, ਜੈਟਸ ਪ੍ਰੈਸ਼ਰ ਵਾਲੇ ਆ, ਇਹਨਾਂ ਦਾ ਵੀ ਨੁਕਸਾਨ ਹੈ?
ਹਾਂਜੀ, ਜੈਟ ਪ੍ਰੈਸ਼ਰ ਦਾ ਤਾਂ ਡਾਇਰੈਕਟ ਬਹੁਤ ਵੱਡਾ ਨੁਕਸਾਨ ਹੈ। ਉਹਦੇ 'ਚ ਦੋ ਚੀਜ਼ਾਂ ਹੁੰਦੀਆਂ, ਇੱਕ ਬਿਡੇ ਕਹਿੰਦੇ ਆ, ਇੱਕ ਹੈਲਥ ਫੌਸੇਟ ਕਹਿੰਦੇ ਆ।
ਹੈਲਥ ਫਸਟ।
ਜਿਹੜਾ ਬਿਡੇ ਟਾਇਲਟ ਸੀਟ ਦੇ ਪਿੱਛੇ ਲੱਗੀ ਹੋਈ ਪਿਚਕਾਰੀ ਹੁੰਦੀ ਹੈ, ਟਾਈਮ ਦੇ ਨਾਲ ਉਹ ਪਾਈਪ ਦੇ ਵਿੱਚ, ਆਪਣੇ ਪੰਜਾਬ, ਹਰਿਆਣਾ, ਹਿਮਾਚਲ ਤਾਂ ਸ਼ੋਰਾ ਬਹੁਤ ਜ਼ਿਆਦਾ, ਕੈਲਸ਼ੀਅਮ ਬਹੁਤ ਜ਼ਿਆਦਾ, ਉਹਦੇ ਵਿੱਚ ਹੌਲੀ ਹੌਲੀ ਪਾਈਪ 'ਚ ਡਿਪੋਜ਼ਿਟ ਹੋਈ ਜਾਂਦਾ, ਉਹਦਾ ਲਿਊਮਨ ਨੈਰੋ ਹੋਈ ਜਾਂਦਾ। ਜਿਵੇਂ ਹੀ ਨੈਰੋ ਹੋ ਜਾਂਦਾ, ਜਦੋਂ ਉੱਪਰੋਂ ਪ੍ਰੈਸ਼ਰ ਪੰਪ ਲੱਗਿਆ ਹੋਇਆ ਸੀ ਉਹਨੂੰ ਖੋਲ੍ਹਦੇ ਹਾਂ, ਪੂਰੇ ਪ੍ਰੈਸ਼ਰ ਦੇ ਨਾਲ ਜੈਟ ਨਾਲ ਪਾਣੀ ਲੱਗਦਾ ਔਰ ਉੱਥੇ ਜ਼ਖਮ ਕਰ ਦਿੰਦਾ। ਔਰ ਉਹੀ ਜ਼ਖਮ ਤੇ ਅਸੀਂ ਰੋਜ਼ ਜਦੋਂ ਵਾਸ਼ ਕਰਦੇ ਹਾਂ, ਹੌਲੀ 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 ਉਹੀ ਜ਼ਖਮ ਵੱਡਾ ਹੁੰਦਾ ਜਾਂਦਾ। ਤਾਂ ਉਹ ਤਾਂ ਡਾਇਰੈਕਟਲੀ ਰਿਲੇਟਡ ਹੈ। ਔਰ ਦੂਸਰੀ ਜਿਹੜੀ ਤੁਸੀਂ ਇੰਡੀਅਨ ਔਰ ਵੈਸਟਰਨ ਕਮੋਡ ਦੀ ਗੱਲ ਕੀਤੀ, ਤਾਂ ਦੇਖੋ Indian commode was far far better than western commode.
ਉਹ ਕਿਉਂ?
ਇੰਡੀਅਨ ਕਮੋਡ ਦੇ ਵਿੱਚ ਜਿਹੜੀ ਪੋਜੀਸ਼ਨ ਹੁੰਦੀ ਹੈ ਨਾ, ਉਹਨੂੰ ਸਕੁਐਟਿੰਗ ਪੋਜੀਸ਼ਨ ਕਹਿੰਦੇ ਆ। ਜਦੋਂ ਆਪਾਂ ਉਸ ਪੋਜੀਸ਼ਨ 'ਚ ਬੈਠਦੇ ਆ ਨਾ, ਤਾਂ ਐਂਗਲ ਬਿਲਕੁਲ ਸਟ੍ਰੇਟ ਹੁੰਦਾ, ਰੈਕਟਮ ਤੇ ਐਨਲ ਕੈਨਾਲ ਬਿਲਕੁਲ ਸਟ੍ਰੇਟ ਲਾਈਨ 'ਚ ਹੁੰਦੀਆਂ, ਤਾਂ ਸਟੂਲ ਈਜ਼ੀਲੀ ਪਾਸ ਹੋ ਜਾਂਦਾ। ਤੇ ਜਦੋਂ ਅਸੀਂ ਵੈਸਟਰਨ ਕਮੋਡ ਤੇ ਬੈਠਦੇ ਹਾਂ, ਜਿਵੇਂ ਕਿ ਆ ਚੇਅਰ ਤੇ ਬੈਠੇ ਹੋਏ ਆ, ਤਾਂ ਚੇਅਰ ਤੇ ਬੈਠਣ ਦੇ ਨਾਲ ਉਹ ਐਂਗਲ ਐਸਾ ਹੋ ਜਾਂਦਾ ਕਿ ਬਿਨਾਂ ਐਫਰਟ ਤੋਂ ਤੁਸੀਂ ਸਟੂਲ ਪਾਸ ਨਹੀਂ ਕਰ ਸਕਦੇ।
ਜ਼ੋਰ ਲਾਉਣਾ ਪੈਂਦਾ।
ਤੇ ਜਦੋਂ ਤੁਸੀਂ ਐਫਰਟ ਕਰਨਾ, ਜ਼ੋਰ ਲਗਾਉਣਾ, ਉਹਦੇ ਨਾਲ ਹੀ ਇਹ ਕੰਪਲਿਕੇਸ਼ਨਸ ਹੁੰਦੀਆਂ। ਪਰ ਇਹਦਾ ਸੋਲੂਸ਼ਨ ਬੜਾ ਸਿੰਪਲ ਹੈ, ਕਿਉਂਕਿ ਦੇਖੋ, ਮੋਰ ਦੈਨ ਚਾਲੀ ਪਰਸੈਂਟ ਲੋਕਾਂ ਨੂੰ ਜੁਆਇੰਟ ਪੇਨਸ ਹੈ। ਉਹ ਆਪਾਂ ਸੋਚੀਏ ਇੰਡੀਅਨ ਕਮੋਡ ਅੱਜ ਲਗਾ ਲੈਣ, ਉਹ ਤਾਂ ਪੋਸੀਬਲ ਹੀ ਨਹੀਂ ਉਹਨਾਂ ਲਈ ਬੈਠਣਾ। ਤਾਂ ਬੜਾ ਆਸਾਨ ਹੈ, ਆਪਣੇ ਅੱਗੇ ਇੱਕ ਸਟੂਲ ਰੱਖ ਲਓ, ਉਹਦੇ ਤੇ ਆਪਣੀ ਲੈਗਸ ਰੱਖ ਲਓ, ਤਾਂ ਕਿ ਤੁਹਾਡੇ ਜਿਹੜੇ ਨੀਜ਼ ਨੇ ਤੁਹਾਡੇ ਹਿੱਪ ਤੋਂ ਉੱਚੇ ਹੋ ਜਾਣ, and then it is the same squatting position as in Indian commode.
ਜੀ, ਅੱਛਾ, ਬ- ਬਵਾਸੀਰ ਦਾ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ, ਇਸ ਤੋਂ ਇਲਾਵਾ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਹੁੰਦੀਆਂ ਨੇ?
ਆਮ ਤੌਰ ਤੇ ਜਿਵੇਂ ਆਪਾਂ ਸ਼ੁਰੂ ਹੀ ਡਿਸਕਸ ਕੀਤਾ, ਹਰੇਕ ਚੀਜ਼ ਨੂੰ ਲੋਕ ਬਵਾਸੀਰ ਕਹਿ ਦਿੰਦੇ ਆ, ਪਰ ਮੋਟੇ ਤੌਰ ਤੇ ਚਾਰ ਤਰ੍ਹਾਂ ਦੀਆਂ ਪ੍ਰੋਬਲਮ ਹੁੰਦੀਆਂ: ਇੱਕ ਬਵਾਸੀਰ, ਇੱਕ ਫਿਸ਼ਰ, ਇੱਕ ਫਿਸਚੂਲਾ ਤੇ ਚੌਥਾ ਪਿਲੋਨਾਈਡਲ ਸਾਈਨਸ।
ਜੀ, ਅੱਛਾ, ਫਿਸ਼ਰ ਤਾਂ ਆਪਾਂ ਡਿਸਕਸ ਕਰ ਲਿਆ, ਫਿਸਚੂਲਾ ਕੀ ਹੈ?
ਫਿਸਚੂਲਾ ਨੂੰ ਸਭ ਤੋਂ ਔਖੀ ਬਿਮਾਰੀ ਮੰਨਿਆ ਜਾਂਦਾ ਹੈ। ਫਿਸਚੂਲਾ ਦੇ ਵਿੱਚ ਟਾਇਲਟ ਵਾਲੀ ਜਗ੍ਹਾ ਦੇ ਅੰਦਰ ਐਨਲ ਗਲੈਂਡਸ ਹੁੰਦੀਆਂ, ਉਹਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ ਔਰ ਉਹਦੇ ਤੋਂ ਪਸ ਟਰੈਵਲ ਕਰਕੇ ਬਾਹਰ ਤੱਕ ਆ ਜਾਂਦੀ ਹੈ ਐਨਸ ਦੇ, ਔਰ ਬਾਹਰ ਤੋਂ ਪਸ ਨਿਕਲਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਤਾਂ ਬੰਦੇ ਨੂੰ ਇਹ ਮਹਿਸੂਸ ਹੁੰਦਾ, ਮੇਰੀ ਟਾਇਲਟ ਵਾਲੀ ਜਗ੍ਹਾ ਦੇ ਨਾਲ ਇੱਕ ਛੋਟੀ ਜਿਹੀ ਫਿੰਸੀ ਹੈ ਜਿਹਦੇ ਚੋਂ ਪਸ ਨਿਕਲਦੀ ਰਹਿੰਦੀ ਹੈ, ਫਿਰ ਬੰਦ ਹੋ ਜਾਂਦੀ ਹੈ, ਫਿਰ ਕੁਝ ਦੇਰ ਬਾਅਦ ਫਿਰ ਪਸ ਨਿਕਲਦੀ ਹੈ, ਫਿਰ ਬੰਦ ਹੋ ਜਾਂਦੀ ਹੈ। ਤਾਂ ਇਹ ਫਿਸਚੂਲਾ ਹੁੰਦਾ ਹੈ।
ਜੀ, ਇਹ ਇਹ ਡੇਂਜਰਸ ਕਿਉਂ ਆ ਤੁਸੀਂ ਕਹਿੰਦੇ?
ਫਿਸਚੂਲਾ ਇਸ ਲਈ ਡੇਂਜਰਸ ਹੈ ਕਿ ਜੇ ਤੁਸੀਂ ਇਹਨੂੰ ਟਰੀਟ ਨਾ ਕਰਾਓ ਤੇ ਕਾਫੀ ਡੀਪ ਹੋਈ ਜਾਂਦਾ। ਪਹਿਲਾਂ ਸ਼ੁਰੂ 'ਚ ਇਹਦਾ ਟਰੀਟਮੈਂਟ ਬੜਾ ਸਿੰਪਲ ਹੁੰਦਾ, ਪਰ ਜਿਵੇਂ ਜਿਵੇਂ ਟਾਈਮ ਬੀਤਦਾ ਜਾਂਦਾ, ਪਸ ਦੇ ਨਾਲ ਉਹ ਗਲ ਗਲ ਕੇ ਇੰਨਾ ਡੀਪ ਹੋ ਜਾਂਦਾ ਕਿ ਸਮਟਾਈਮਸ ਉਹ ਕੰਪਲੈਕਸ ਫਿਸਚੂਲਾ 'ਚ ਕਨਵਰਟ ਹੋ ਜਾਂਦਾ, ਔਰ ਕੰਪਲੈਕਸ ਫਿਸਚੂਲਾ ਦਾ ਟਰੀਟਮੈਂਟ ਟਫ ਹੈ। ਅਸੀਂ ਉਹਨੂੰ ਲੇਟੈਸਟ ਟੈਕਨੋਲੋਜੀ ਦੇ ਨਾਲ ਇੱਥੇ ਕਰਦੇ ਹਾਂ, ਪਰ ਜੇ ਬੰਦਾ ਪਹਿਲਾਂ ਆਏ ਤਾਂ ਡੈਫੀਨੇਟਲੀ ਉਹਨੂੰ ਇੱਕ ਐਡਵਾਂਟੇਜ ਮਿਲਦੀ ਹੈ।
ਜੀ, ਇਸ ਤੋਂ ਇਲਾਵਾ ਤੁਸੀਂ ਇੱਕ ਹੋਰ ਦੱਸੀ ਸੀ।
ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਿਆ ਪਿਲੋਨਾਈਡਲ ਸਾਈਨਸ। ਪਿਲੋਨਾਈਡਲ ਸਾਈਨਸ ਇੱਕ ਬਿਮਾਰੀ ਹੁੰਦੀ ਹੈ ਕਿ ਰੀੜ੍ਹ ਦੀ ਹੱਡੀ ਦੇ ਆਖਰੀ ਪਾਰਟ 'ਚ ਬੰਦਾ ਕਹਿੰਦਾ ਹੈ ਕਿ ਮੈਨੂੰ ਪਸ ਆਉਂਦੀ ਹੈ ਜੀ, ਇੰਜ ਲੱਗਦਾ ਗਿੱਲਾਪਨ ਹੋ ਗਿਆ, ਮੈਨੂੰ ਸੁਕਾਨਾ, ਕੁਝ ਦੇਰ ਬਾਅਦ ਫੇਰ ਗਿੱਲਾਪਨ ਹੋ ਜਾਂਦਾ ਹੈ। ਬੇਸਿਕਲੀ ਕੀ ਹੁੰਦਾ ਹੈ ਕਿ ਜਿੰਨਾ ਲੋਕਾਂ ਦੇ ਵੀ ਸਰੀਰ ਤੇ ਜ਼ਿਆਦਾ ਬਾਲ ਹੁੰਦੇ ਆ, ਉਹਨਾਂ ਦੇ ਆਪਣੇ ਹੀ ਬਾਲਾਂ ਕਰਕੇ ਉੱਥੇ ਰੀੜ੍ਹ ਦੀ ਹੱਡੀ ਦੇ ਆਖਰੀ ਪਾਰਟ ਤੇ ਜਿਹੜੇ ਲਗਾਤਾਰ ਬੈਠੇ ਰਹਿੰਦੇ ਆ, ਜ਼ਖਮ ਹੋ ਜਾਂਦਾ। ਜ਼ਖਮ ਹੋ ਕੇ ਉਹਦੇ ਵਿੱਚ ਇੱਕ ਸੁਰਾਖ ਹੋ ਜਾਂਦਾ। ਜਦੋਂ ਉਹ ਬੈਠਦੇ ਨੇ, ਉਸ ਬਾਲਾਂ ਦੇ ਕਰਕੇ ਉਹ ਸੁਰਾਖ ਡੀਪ ਹੋਈ ਜਾਂਦਾ। ਇੱਕ ਸਟੇਜ ਤੋਂ ਇੰਨਾ ਖੋਖਲਾ ਹੋ ਜਾਂਦਾ ਹੈ ਕਿ ਉਹ ਆਪਣੇ ਆਪ ਹੀ ਵੈਕਿਊਮ ਦੇ ਨਾਲ ਅੰਦਰ ਵਾਲਾਂ ਨੂੰ ਖਿੱਚਣਾ ਸ਼ੁਰੂ ਕਰ ਦਿੰਦਾ ਉਹ ਸੁਰਾਖ, ਤੇ ਅੰਦਰ ਵਾਲਾਂ ਦਾ ਗੁੱਛਾ ਬਣ ਜਾਂਦਾ ਹੈ। ਔਰ ਬਾਡੀ ਦੀ ਟੈਂਡੈਂਸੀ ਹੈ ਕਿ ਜਦੋਂ ਵੀ ਉਹਦੇ ਅੰਦਰ ਕੋਈ ਫੋਰਨ ਬਾਡੀ ਆ ਜਾਏ, ਉਹ ਜ਼ਖਮ ਨਹੀਂ ਭਰਦਾ। ਤਾਂ ਉਹਨੂੰ ਅਸੀਂ ਪਿਲੋਨਾਈਡਲ ਸਾਈਨਸ ਕਹਿੰਦੇ ਹਾਂ। ਉਹ ਹੀਲ ਨਹੀਂ ਹੁੰਦਾ ਜਦ ਤੱਕ ਉਹਦਾ ਆਪਰੇਟ ਕਰਕੇ ਉਹ ਵਾਲ ਕੱਢੇ ਨਹੀਂ ਜਾਂਦੇ।
ਕੱਢੇ ਨਹੀਂ ਜਾਂਦੇ। ਅੱਛਾ, ਅ, ਇਹ ਸਾਰੀਆਂ ਚੀਜ਼ਾਂ ਤੇ ਹੋ ਗਈਆਂ, ਪਰ ਜਦੋਂ ਆਪਾਂ ਗੱਲ ਕਰਦੇ ਹਾਂ ਬਵਾਸੀਰ ਦੀ, ਅ, ਬਹੁਤੇ ਲੋਕ ਜਿਹੜੇ ਨੇ ਉਹ ਆਖਰੀ ਸਟੇਜ ਤੇ ਆ ਜਾਂਦੇ ਨੇ। ਪ੍ਰੈਗਨੈਂਟ ਲੇਡੀ ਨੂੰ ਕਹਿੰਦੇ ਬਵਾਸੀਰ ਬਹੁਤ ਜ਼ਿਆਦਾ ਹੁੰਦਾ ਹੈ, ਇਹਦਾ ਕਾਰਨ ਕੀ ਹੈ?
ਪ੍ਰੈਗਨੈਂਟ ਲੇਡੀਜ਼ 'ਚ ਜਿਵੇਂ ਜਿਵੇਂ ਪ੍ਰੈਗਨੈਂਸੀ ਐਡਵਾਂਸ ਹੁੰਦੀ ਹੈ, ਉਹ ਪ੍ਰੈਸ਼ਰ ਇੰਡਿਊਸ ਹੋਣਾ ਸ਼ੁਰੂ ਹੋ ਜਾਂਦਾ। ਯੂਟਰਸ ਤੇ ਪ੍ਰੈਸ਼ਰ ਇੰਡਿਊਸ ਹੁੰਦਾ, ਉਹਦੇ ਨਾਲ ਇੰਟੈਸਟਾਈਨ ਤੇ ਹੁੰਦਾ ਔਰ ਉਹਨਾਂ ਨੂੰ ਕਨਸਟੀਪੇਸ਼ਨ ਰਹਿਣੀ ਸ਼ੁਰੂ ਹੋ ਜਾਂਦੀ ਹੈ। ਔਰ ਇਸ ਸਟੇਜ 'ਚ ਕਈ ਲੇਡੀਜ਼ ਨੂੰ ਨੌਜ਼ੀਆ ਰਹਿੰਦਾ, ਵੋਮਿਟਿੰਗ ਹੋਣ ਲੱਗ ਜਾਂਦੀ ਹੈ, ਖਾਣ ਦੀ ਇੱਛਾ ਨਹੀਂ ਹੁੰਦੀ, ਡਾਈਟ ਘਟ ਜਾਂਦੀ ਹੈ। ਜਦ ਡਾਈਟ ਘਟ ਜਾਂਦੀ ਹੈ ਤਾਂ ਉਹ ਕਬਜ਼ ਰਹਿਣੀ ਸ਼ੁਰੂ ਹੋ ਜਾਂਦੀ ਹੈ ਔਰ ਇਸੇ ਕਰਕੇ ਪ੍ਰੈਗਨੈਂਟ ਲੇਡੀਜ਼ ਦੇ ਵਿੱਚ ਪਾਈਲਸ ਵੀ ਬੜੀ ਕਾਮਨ ਹੈ ਔਰ ਫਿਸ਼ਰ ਤਾਂ ਬਹੁਤ ਹੀ ਜ਼ਿਆਦਾ ਕਾਮਨ।
ਡਾਕਟਰ ਸਾਹਿਬ, ਲੋਅਰ ਜਿਹੜਾ ਆਪਣਾ ਲੋਅਰ ਪਾਰਟ ਹੈ, ਅ, ਜਿਹਨੂੰ ਆਪਾਂ ਐਨਲ ਕੈਨਲ ਕਹਿੰਦੇ ਹਾਂ, ਉਹਨੂੰ ਕਿਵੇਂ ਸਾਫ਼ ਰੱਖਿਆ ਜਾ ਸਕਦਾ, ਉਹਦਾ ਹਾਈਜੀਨ ਕਿਵੇਂ ਮੇਨਟੇਨ ਕੀਤਾ ਜਾ ਸਕਦਾ?
ਉਹਦਾ ਹਾਈਜੀਨ ਤਾਂ ਆਟੋਮੈਟਿਕਲੀ ਮੇਨਟੇਨ ਹੁੰਦਾ ਕਿਉਂਕਿ ਉੱਥੇ ਦੀ ਸਕਿਨ ਰੈਜ਼ਿਸਟੈਂਟ ਸਕਿਨ ਹੈ। ਦੇਖੋ, ਉੱਥੋਂ ਹੀ ਸਟੂਲ ਪਾਸ ਹੁੰਦਾ ਹੈ, ਸਾਰੇ ਸਟੂਲ 'ਚ ਬੈਕਟੀਰੀਆ ਵੀ ਹੁੰਦੇ ਨੇ, ਗੁੱਡ ਵੀ ਹੁੰਦੇ ਨੇ, ਬੈਡ ਵੀ ਹੁੰਦੇ ਨੇ, ਪਰ ਉੱਥੇ ਕਦੇ ਇਨਫੈਕਸ਼ਨ ਨਹੀਂ ਹੁੰਦਾ। ਪਰ ਹਾਂ, ਹਾਈਜੀਨ ਮੇਨਟੇਨ ਕਰਨ ਲਈ ਔਰ ਉਹਨੂੰ ਠੀਕ ਰੱਖਣ ਲਈ ਐਨਲ ਕਨਾਲ ਨੂੰ ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਕਰ ਸਕਦੇ ਹਾਂ। ਜਿਵੇਂ ਨੰਬਰ ਇੱਕ ਕਿ ਉਹਨੂੰ ਗਿੱਲਾ ਨਾ ਰਹਿਣ ਦਈਏ। ਟਾਇਲਟ ਜਾਣ ਤੋਂ ਬਾਅਦ ਜੇ ਵੈਟਨੈਸ ਹੋ ਗਈ ਤਾਂ ਉਹਨੂੰ ਅੱਛੀ ਤਰ੍ਹਾਂ ਡਰਾਈ ਕਰਕੇ, but by way of patting, not rubbing, ਉਹਨੂੰ ਡਰਾਈ ਕਰਕੇ ਅੱਛੀ ਤਰ੍ਹਾਂ ਡਰਾਈ ਕਰ ਦਈਏ। ਦੂਸਰੀ ਗੱਲ ਹੈ ਕਿ ਜੇ ਕਈ ਵਾਰੀ ਅਸੀਂ ਉਹਨੂੰ ਜ਼ਿਆਦਾ ਹੀ ਆਪਣੇ ਵੱਲੋਂ ਸਫਾਈ ਕਰਨ ਲਈ ਬਾਰ-ਬਾਰ ਬਾਰ-ਬਾਰ ਟਾਇਲਟ ਪੇਪਰ ਨਾਲ ਰਬ ਕਰਦੇ ਹਾਂ, ਉਹ ਨਹੀਂ ਕਰਨਾ ਚਾਹੀਦਾ, ਉਹਦੇ ਨਾਲ ਐਬਰੇਜਨ ਇੰਜਰੀਜ਼ ਹੋ ਜਾਂਦੀਆਂ। ਤੀਸਰੀ ਚੀਜ਼ ਹੈ ਕੀਗਲ ਐਕਸਰਸਾਈਜ਼। ਜੇ ਕੀਗਲ ਐਕਸਰਸਾਈਜ਼ ਅਸੀਂ ਕਰਦੇ, ਕੀਗਲ ਐਕਸਰਸਾਈਜ਼ ਇੱਕ ਸਿੰਪਲ ਐਕਸਰਸਾਈਜ਼ ਹੁੰਦੀ ਹੈ ਜਿਹਦੇ 'ਚ ਅਸੀਂ ਐਨਲ ਕਨਾਲ ਨੂੰ ਕੰਟਰੈਕਟ ਕਰਦੇ ਹਾਂ, ਹੌਲੀ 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 ਕੰਟਰੈਕਸ਼ਨ ਨੂੰ ਵਧਾਉਂਦੇ ਹਾਂ, ਫਿਰ ਹੌਲੀ ਹੌਲੀ ਰਿਲੈਕਸ ਕਰ ਦਿੰਦੇ ਹਾਂ।
ਜੀ।
ਇਹਨੂੰ ਕਰਨ ਦੇ ਨਾਲ ਉੱਥੇ ਬਲੱਡ ਸਪਲਾਈ ਇਨਕਰੀਜ਼ ਹੋ ਜਾਂਦੀ। ਬਸ ਆਹ ਤਿੰਨ ਚੀਜ਼ਾਂ ਕਰੀਏ ਤਾਂ ਹਾਈਜੀਨ ਮੇਨਟੇਨ ਹੋ ਗਿਆ।
ਡਾਕਟਰ ਸਾਹਿਬ, ਬਵਾਸੀਰ ਜੈਨੇਟਿਕ ਬਿਮਾਰੀ ਹੈ ਜਾਂ ਫਿਰ ਜਿਹੜਾ ਫਿਸਟੂਲਾ ਜਾਂ ਫਿਸ਼ਰ, ਇਹ ਵੀ ਜੈਨੇਟਿਕ ਹੁੰਦਾ?
ਦੇਖੋ, ਬਵਾਸੀਰ ਇੱਕ ਜੈਨੇਟਿਕ ਡਿਜ਼ੀਜ਼ ਹੈ, ਹੈਰੀਡਿਟਰੀ ਡਿਜ਼ੀਜ਼ ਹੈ, ਮਤਲਬ ਜਨਰੇਸ਼ਨਸ 'ਚ ਅੱਗੇ ਪਾਸ ਔਨ ਹੁੰਦੀ ਹੈ। ਹੁਣ ਇੱਕ ਫਾਦਰ ਦੇ ਚਾਰ ਬੱਚੇ ਨੇ, ਉਹਨਾਂ ਚਾਰਾਂ ਨੂੰ ਬਵਾਸੀਰ ਹੋਣ ਦੀ ਸੰਭਾਵਨਾ ਜ਼ਿਆਦਾ ਹੈ ਜੇ ਉਹਨਾਂ ਨੂੰ ਉਹਨਾਂ ਦੇ ਫਾਦਰ ਨੂੰ ਹੈ।
ਜੀ।
ਪਰ in the case of fistula, ਹਮੇਸ਼ਾ ਫਿਸਚੂਲਾ ਹੈਰੀਡਿਟਰੀ ਨਹੀਂ ਹੁੰਦਾ, ਪਰ ਜੇ ਉਹ ਅਲਸਰੇਟਿਵ ਕੋਲਾਈਟਿਸ ਕਰਕੇ, ਇੱਕ ਪਾਰਟਿਕੂਲਰ ਬਿਮਾਰੀ ਹੁੰਦੀ ਹੈ ਅਲਸਰੇਟਿਵ ਕੋਲਾਈਟਿਸ, ਜੇ ਉਹਦੇ ਕਰਕੇ ਹੈ ਤਾਂ ਡੈਫੀਨੇਟਲੀ ਉਹ ਅੱਗੇ ਉਹਦੇ ਬੱਚਿਆਂ 'ਚ ਵੀ ਹੋ ਸਕਦਾ ਹੈਗਾ। ਪਰ ਜੇ ਉਹ ਕ੍ਰਿਪਟ ਗਲੈਂਡ ਦੀ ਇਨਫੈਕਸ਼ਨ ਕਰਕੇ ਹੈ, ਫਿਰ ਉਹ ਹੈਰੀਡਿਟਰੀ ਨਹੀਂ ਹੁੰਦਾ।
ਜੀ ਡਾਕਟਰ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ। ਜਾਂਦੇ ਜਾਂਦੇ ਜੇ ਤੁਸੀਂ ਕੁਝ ਕਹਿਣਾ ਚਾਹੋ ਤਾਂ।
ਬਸ ਹਰੇਕ ਬੰਦੇ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਉਹ ਆਪਣੀ ਈਟਿੰਗ ਹੈਬਿਟਸ ਨੂੰ ਕਰੈਕਟ ਕਰੇ। ਸਲੋ ਈਟਿੰਗ ਸਭ ਤੋਂ ਵੱਡਾ ਮੰਤਰ ਹੈ। ਬਸ ਜੋ ਵੀ ਖਾਓ, ਹੌਲੀ ਖਾਓ, ਚਬਾ ਚਬਾ ਕੇ ਖਾਓ ਔਰ ਜਦ ਤੱਕ ਉਹ ਲਿਕੁਇਡ ਨਾ ਬਣ ਜਾਏ, ਉਦ ਤੱਕ ਉਹਨੂੰ ਸਵੈਲੋ ਨਾ ਕਰੋ।
ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।